ਇਹ HDHMR ਦਾ ਦਰਵਾਜ਼ਾ ਵੀਰੇ, HDHMR ਦਾ ਦਰਵਾਜ਼ਾ ਹੈ।
ਅੱਛਾ, HD HDMR।
ਹਾਂ, ਇਹਦੇ ਪਾਸ ਪੂਸ ਕਰਕੇ 450 450 ਰੁਪਏ ਸਕੁਅਰ ਫੁੱਟ ਆ।
ਹਾਂ, ਇਹਦਾ ਕੀ? ਅੱਛਾ,
ਹਾਂ, ਇਹਦੀ ਫੁੱਲ ਗਾਰੰਟੀ ਹੈ ਲਾਈਫ ਟਾਈਮ ਦੀ। ਪਹਿਲਾਂ ਅਸੀਂ ਫਿਲਮ ਜੀ ਇਹਦੇ ਲਾਉਂਦੇ ਸੀ, ਫਿਲਮ ਜੀ ਹੁਣ ਲਾਉਣੋਂ ਹਟ ਗਏ, ਉਹ ਲੈ ਜਾਂਦੀ ਵੀਰੇ, ਲਾਂਭੇ ਵਾਲਾ ਕੰਮ ਹੋਇਆ ਇੱਕ ਦੋ ਥਾਂ।
ਇਹ ਕਿੰਨੇ ਟਾਈਮ? ਤੇ ਇਹ ਤੇ ਪਾਣੀ ਪੂਣੀ ਦਾ ਬਾਈ ਕੋਈ
ਨਾ, ਇਹਦੇ ਪਾਣੀ ਪੂਣੀ ਦਾ ਕੋਈ ਅਸਰ ਨਹੀਂ ਹੈਗਾ ਵੀਰੇ।
ਇਹ ਭਾਵੇਂ ਮਤਲਬ ਜਦੋਂ ਆਪਾਂ ਕੋਠੀ ਦੇ ਜਮਾ ਫਰੰਟ ਤੇ ਲਾਏ, ਪਾਣੀ ਪੂਣੀ ਦਾ ਕੋਈ ਦਿੱਕਤ ਨਹੀਂ?
ਇਹ ਵੀਰੇ ਡਿਜ਼ਾਈਨਿੰਗ ਵਾਲੀ ਮਸ਼ੀਨ ਆ, ਡਿਜ਼ਾਈਨ ਕਰਦੀ ਆ ਵੀਰੇ ਇਹ।
ਅੱਛਾ, ਡਿਜ਼ਾਈਨ ਆਪਾਂ ਨੂੰ ਬਾਹਰੋਂ ਕਿਤੇ ਕਰਾਉਣ ਦੀ ਲੋੜ ਨਹੀਂ ਹੁੰਦੀ।
ਹਾਂ, ਨਾ ਨਾ, ਮੈਡਮ ਤਾਈਵਾਨ ਦੀ ਮਸ਼ੀਨ ਆ, ਬਹੁਤ ਮਹਿੰਗੀ ਮਸ਼ੀਨ ਆ ਵੀਰੇ।
ਮੈਨੂੰ ਦਰਵਾਜ਼ਾ ਦੇ ਇਹ ਬੰਦੇ ਤੁਹਾਡੇ ਲਾ ਕੇ ਆਉਣਗੇ?
ਹਾਂ, ਬੰਦੇ ਲਾ ਕੇ ਹੁੰਦਾ, ਉਹਦਾ ਐਕਸਟਰਾ ਹੁੰਦਾ ਚਾਰਜ।
ਅੱਛਾ, ਉਹਦਾ ਐਕਸਟਰਾ ਚਾਰਜ ਆ।
ਹਾਂ, ਮੰਨ ਲਓ ਜਿਵੇਂ ਟਾਹਲੀ ਆ ਗਈ ਵੀਰੇ, ਹੁਣ HDHMR ਤੇ ਲੱਗਿਆ ਹੋਇਆ ਵੀਰੇ ਆਹ ਅਮਰੀਕਾ।
ਅੱਛਾ ਅੱਛਾ,
ਹਾਂ, ਇਹਦੀ ਲਾਈਫ ਟਾਈਮ ਦੀ ਗਾਰੰਟੀ ਕੁਝ ਵੀ, ਇਹਨੂੰ ਸਿਉਂਕ ਵਜੇ ਤਾਂ ਵੀ ਗਾਰੰਟੀ ਹੈ ਵੀਰੇ, ਉਹਦੀ 10 ਸਾਲ ਦੀ ਗਾਰੰਟੀ ਹੈ ਵੀਰੇ।
ਇਹਦੀ ਲਾਈਫ ਟਾਈਮ ਆ।
ਹਾਂ, ਇਹ ਵੀਰੇ ਮੰਨ ਲਓ ਇੱਕ ਬੋਰਡ ਹੈਗਾ, ਕੰਪਨੀ ਬਣਾਉਂਦੇ, ਐਕਸ਼ਨ ਤੈਸਾ ਕੰਪਨੀ ਬਣਾਉਂਦਾ, ਆਪਣੇ ਕੋਲ ਸ਼ੋਰੂਮ ਬਣਿਆ ਹੋਇਆ, ਉੱਪਰ ਦਿਖਾਵਾਂਗੇ ਤੁਹਾਨੂੰ।
ਇਹ 'ਚ ਕੀ ਫਰਕ ਆ? ਅੱਛਾ, ਹਾਂਜੀ ਬਾਈ।
ਹਾਂ, ਇਹ ਉਹ ਕੰਪਨੀ ਦਾ ਬੋਰਡ ਲੱਗਿਆ ਹੋਇਆ। ਮੰਨ ਲਓ ਇਹਨੂੰ ਕੋਈ ਨਾ ਕੋਈ ਪਾਣੀ ਪੂਣੀ ਦਾ ਕੋਈ ਅਸਰ ਨਹੀਂ ਕਿਸੇ ਚੀਜ਼ ਦਾ। ਜਿਹੜਾ ਤਾਂ ਦਰਵਾਜ਼ੇ ਲੈ ਕੇ ਜਾਣਾ ਜਾਂ ਲੈ ਕੇ ਆਉਣਾ, ਉਹ ਤਾਂ ਗਾਹਕ ਦੇ ਹੁੰਦਾ, ਜਿਵੇਂ ਕੋਈ ਨਾਪ ਲਿਆਉਣਾ ਉਹਦਾ ਕੋਈ ਰੁਪਈਆ ਨਹੀਂ ਹੈਗਾ ਸਾਡਾ, ਉਹ ਫ੍ਰੀ ਹੈਗਾ।
ਅੱਛਾ, ਨਾਪ ਦਾ ਕੋਈ ਨਹੀਂ, ਮਤਲਬ ਜਦੋਂ ਮਤਲਬ ਆਪਾਂ ਪਹੁੰਚ ਕਰਨੀ ਆ ਉੱਥੇ ਸਮਾਨ ਦੀ, ਉਹਦਾ ਆਪਾਂ ਨੂੰ ਕਰਨਾ।
ਹਾਂ, ਹਾਂਜੀ ਹਾਂਜੀ, ਅਸੀਂ ਕਈ ਵਾਰੀ ਹੁਣ ਕਹਿਣ ਲੱਗ ਗਏ, ਪਤਾ ਕੀ ਆ, ਹੁਣ ਅਗਲਾ ਮੰਨ ਲਓ ਵੀ ਆਪਣੇ ਦਰਵਾਜ਼ੇ ਸਾਰੇ ਪੂਰੇ ਪੰਜਾਬ 'ਚ, ਦਿੱਲੀ ਵੀ ਜਾਂਦੇ ਆ, ਹਰਿਆਣੇ ਵੀ ਜਾਂਦੇ ਆ, ਰਾਜਸਥਾਨ ਵੀ ਜਾਂਦੇ ਆ।
ਹਾਂਜੀ
ਕਈ ਵਾਰੀ ਅਗਲਾ ਕਹਿੰਦਾ ਵੀ ਨਾਪ ਲੈ ਜਾਓ, ਅਸੀਂ ਫੇਰ ਆਵਾਂਗੇ।
ਹਾਂਜੀ,
ਉਦੋਂ ਫਿਰ ਅਸੀਂ ਕਹਿਤਾ ਵੀ ਅਸੀਂ 1000 2000 ਰੁਪਏ ਵੀਰੇ ਲਵਾਂਗੇ, ਜਦੋਂ ਸਾਡੇ ਕੋਲ ਤੁਹਾਡਾ ਆਰਡਰ ਆ ਗਿਆ ਅਸੀਂ ਘਟਾ ਦਾਂਗੇ ਵਿੱਚੋਂ।
ਘਟਾ ਦਾਂਗੇ।
ਹਾਂ, ਨਹੀਂ ਤੁਹਾਨੂੰ ਪਤਾ ਵਾਲਾ ਬੰਦਾ ਮਿਸਤਰੀ 1200-1300 ਰੁਪਏ ਦਿਹਾੜੀ ਅਗਲਾ। ਵਧੀਆ।
ਆ ਮਾੜਾ 2 ਮਿੰਟ ਬੰਦ ਕਰ ਲਿਓ ਬਾਈ ਬਣ ਕੇ, ਤੇ ਆਪਾਂ ਸਾਰੀ ਗੱਲਬਾਤ ਬਾਈ ਜਗਸੀਰ ਹੋਰਾਂ ਨਾਲ ਕਰਾਂਗੇ। ਜਿੱਡੀ ਮਰਜ਼ੀ ਤੁਹਾਡੀ ਡਿਮਾਂਡ ਹੋਵੇ ਕੋਠੀ ਦੀ, ਮੀਡੀਅਮ ਘਰ ਦੀ, ਤਾਂ ਮਤਲਬ ਬਾਈ ਹੋਰੇ ਆਪੇ ਸਾਰਾ ਆਪਾਂ ਨੂੰ ਪ੍ਰਬੰਧ ਕਰਕੇ ਦੇਣਗੇ। ਅੱਜ ਆਪਾਂ ਬਾਈ ਨਾਲ ਕਰਦੇ ਹਾਂ ਬਾਕੀ ਸਾਰੀਆਂ ਗੱਲਾਂ।
ਵਧੀਆ ਵਧੀਆ ਵੀਰੇ, ਤੁਸੀਂ?
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ,
ਤੇ ਪਹਿਲਾਂ ਤਾਂ ਆਪਾਂ ਕਰੰਟ ਲੋਕੇਸ਼ਨ ਆ ਜਿਹੜੀ ਉਹ ਦੱਸ ਦਈਏ।
ਹਾਂ ਹਾਂ, ਦੱਸ ਦਿਓ ਵੀਰੇ।
ਹਾਂ, ਕਿੱਥੇ ਜੇ ਖੜੇ ਆਪਾਂ?
ਅਸੀਂ ਖੜੇ ਪਿੰਡ ਕਾਲੇ ਕੇ ਵੀਰੇ, ਧਨੌਲੇ ਤੋਂ 5 ਕਿਲੋਮੀਟਰ ਆ, ਭਿੱਖੀ ਤੋਂ 18 ਕਿਲੋਮੀਟਰ ਆ ਵੀਰੇ, ਹੰਡਿਆਏ ਤੋਂ 12 ਕਿਲੋਮੀਟਰ ਆ ਬਾਈ।
ਹਾਂਜੀ ਹਾਂ ਹਾਂ, ਲਓ ਵੀ।
ਹਾਂਜੀ, ਬਰਨਾਲੇ ਜ਼ਿਲ੍ਹੇ ਦੇ ਵਿੱਚ ਖੜਿਆ ਵੀਰੇ।
ਤੇ ਇੱਕ ਗੱਲ, ਹਾਂ, ਇੱਕ ਗੱਲ ਇਹ ਨੋਟ ਕਰਨ ਵਾਲੀ ਆ ਵੀ ਤੁਸੀਂ ਬਰਨਾਲੇ ਤੋਂ ਲੈ ਕੇ, ਧਨੌਲੇ ਤੋਂ ਲੈ ਕੇ ਜਾਂ ਇੱਧਰੋਂ ਭਿੱਖੀਓਂ ਵੀ ਪੈਂਪਲੇਟ ਲਾਏ ਹੋਏ ਨੇ ਸੜਕਾਂ ਦੇ ਉੱਪਰ, ਹਨਾ?
ਆ ਫੋਨ ਫੜਿਆ ਗਿਆ। ਹਾਂ, ਬੋਰਡ ਸਾਡੇ ਲਾਏ ਹੋਏ ਨੇ ਬਈ।
ਮਤਲਬ ਬੰਦੇ ਨੂੰ ਆਉਣਾ ਤੁਹਾਡੀ ਲੋਕੇਸ਼ਨ ਤੇ ਆਉਣਾ ਬਹੁਤ ਸੌਖਾ ਹੋ ਜਾਂਦਾ।
ਹਾਂਜੀ ਹਾਂਜੀ, ਨਾਲ ਕਿਲੋਮੀਟਰ ਵੀ ਲਿਖੇ ਹੋਏ ਵੀਰੇ।
ਹਾਂ, ਇੱਕ ਮੈਨੂੰ ਤੁਹਾਡੀ ਇਹ ਵੀ ਗੱਲ ਬਹੁਤ ਵਧੀਆ ਲੱਗਦੀ ਹੈ ਵੀ ਨਹੀਂ ਅਗਲਾ ਕਹਿੰਦਾ ਅਸੀਂ ਯਾਰ ਮੰਡੀ 'ਚ ਜਾ ਕੇ ਕੰਮ ਸ਼ੁਰੂ ਕਰੀਏ, ਹਨਾ, ਪਰ ਤੁਹਾਡਾ ਉਰੇ ਪੂਰੇ ਚੰਗੇ ਲੈਵਲ ਤੇ ਕੰਮ ਵਧੀਆ ਚੱਲੀ ਜਾਂਦਾ, ਬਹੁਤ ਵੱਡੀ ਮੁਬਾਰਕ ਆ ਤੁਹਾਡੇ ਲਈ।
ਹਾਂਜੀ ਹਾਂਜੀ ਵੀਰੇ, ਪਤਾ ਇਹ ਹੁਣ ਆਪਣਾ ਆਪਦਾ ਪਿੰਡ, ਆਪਣੇ ਆਪ ਦੀ ਜ਼ਮੀਨ, ਆਪਦੀ ਜ਼ਮੀਨ 'ਚ ਆਪਾਂ ਫੈਕਟਰੀ ਲਾਈ ਆ, ਨਾਲ ਹੀ ਘਰ ਆਪਣਾ ਇੱਥੋਂ ਥੋੜੀ ਦੂਰ ਆ।
ਹਾਂ ਜੀ
ਹਾਂ, ਇੱਥੇ ਫਿਰ ਐ ਵੇਲੇ ਖੋਲੀਏ, ਇੱਕ ਵੇਲੇ ਖੋਲੀਏ ਬਾਈ, ਕੋਈ ਕਿਰਾਇਆ ਨਹੀਂ ਕੱਪਾ ਨਹੀਂ ਹੈਗਾ।
ਜੀ,
ਜੇ ਉਹੀ ਕਿਰਾਇਆ ਕੱਪਾ ਤੁਹਾਨੂੰ ਪਤਾ ਨਹੀਂ ਕਸਟਮਰ ਤੇ ਪੈਂਦਾ, ਕਿੱਥੇ ਆਪਦੇ ਘਰੇ ਹੋਣਾ ਜ਼ਰੂਰੀ ਹੈ ਹਨਾ।
ਇਹ ਗੱਲ ਹੈਗੀ ਆ ਬਾਈ। ਤੇ ਆਪਾਂ ਲੱਕੜ ਕਿਹੜੀ ਕਿਹੜੀ ਵਰਤ ਰਹੇ ਹਾਂ ਬਾਈ?
ਲੱਕੜ ਆਪਣਾ ਕੋਲੇ ਦੁਨੀਆ ਭਰ ਦੀ ਲੱਕੜਾਂ, ਸਾਡੇ ਕੋਲੇ ਸਾਗਵਾਨ ਟਾਹਲੀ ਹੈਗੀ ਆ ਵੀਰੇ, ਗੋਲਡਨ ਮਿੰਡੀ, ਗੋਲਡਨ ਚਾਂਪ, ਜੰਮੂ ਕੈਲ, ਰਸ਼ੀਅਨ ਕੈਲ, ਕੈਨੇਡੀਅਨ ਕੈਲ, ਜਿਹੜੀ ਵੀ ਲੱਕੜ ਬੰਦਾ ਕਹਿੰਦਾ ਉਹੀ ਵੀਰੇ ਲੱਕੜ ਦੇ ਹਾਂ, ਇਹ ਫਲੱਸ਼ ਡੋਰ ਹੁੰਦੇ ਵੀਰੇ।
ਅੱਛਾ ਜੀ ਜੀ ਜੀ, ਆ ਜਾਓ ਫਿਰ ਉਧਰ ਦਿਖਾਈਏ ਆਪਾਂ। ਆਪਾਂ ਕਿਹੜੇ ਵੱਜਦੇ ਆ ਇਹ? ਫਲੱਸ਼ ਡੋਰ।
ਹਾਂ, ਸਮਰੀਕੇ ਵਾਲੇ ਡੋਰ ਨੇ ਇਹ।
ਅੱਛਾ,
ਹਾਂ, ਇੱਕ ਗੱਲ ਹੋਰ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੇ ਜਿੰਨੇ ਸਰੋਤੇ ਦੇਖ ਰਹੇ ਨੇ।
ਹਾਂਜੀ,
ਸਾਡੇ ਕੋਲੇ ਵੀਰੇ ਕੁਆਲਿਟੀ ਮਿਲਦੀ ਆ ਵੀ ਅਸੀਂ ਉਹ ਨਹੀਂ ਕੰਮ ਕਰਦੇ ਜਾਲੀ ਆ।
ਤੋਂ ਕਾਰਨ ਵੀ ਜੇ ਸਾਡੇ ਇਹਦੇ ਵਿੱਚ ਬੋਰਡ 'ਚ ਕਰੇ ਤੁਹਾਨੂੰ ਬੂਰਾ ਬਾਰਾ ਇੱਕ ਦਾਣਾ ਵੀ ਨਹੀਂ ਮਿਲਦਾ ਵੀਰੇ, ਨਾ ਅਸੀਂ ਗੰਦ ਮੰਦ ਵਾਲੇ ਦਰਵਾਜ਼ੇ ਵਰਤੀਏ। ਹਾਂ, ਸਾਡੇ ਕੋਲ ਰੇਟ ਵੀ ਵਧੀਆ ਤੇ ਸਮਾਨ ਵੀ ਵਧੀਆ ਵੀਰੇ।
ਚੀਜ਼ ਰੇਟ ਲੱਗਿਆ ਦੁਖਦਾ ਨਹੀਂ ਬਾਈ।
ਹਾਂ, ਚੀਜ਼ ਗਾਰੰਟੀ ਆ ਵੀਰੇ, ਦੁਖਦਾ ਨਹੀਂ ਬਾਈ।
ਜਿਹੜੀ ਚੀਜ਼, ਇੱਕ ਚੀਜ਼ ਤਾਂ ਚੱਲਣਾ 5 ਸਾਲ, ਇੱਕ ਚੱਲਣਾ 20 ਸਾਲ, ਉੱਥੇ ਰੇਟ ਆਪਾਂ ਭੁੱਲ ਜਾਂਦੇ ਆ ਬਾਈ ਜਿਹੜੀ ਚੀਜ਼ ਨਹੀਂ ਹਨਾ।
ਹਾਂ, ਹੋਰ ਗੱਲ ਤਾਂ ਇਹੀ ਹੈ, ਕਈ ਲੋਕ ਰੇਟ।
ਇੱਕ ਉਹ ਚ ਪਤਾ ਕੀ ਹੁੰਦਾ, ਮਾੜੀ ਲੱਕੜ ਪਾ ਦਾਂਗੇ, ਤੁਸੀਂ ਮੈਨੂੰ ਸਸਤੀ ਦੇ ਦੋਗੇ, ਉਹ 2-4 ਸਾਲ ਨੂੰ ਸਿਉਂਖ ਪੈ ਜੂ ਉਹਨੂੰ।
ਹਾਂ, ਨਹੀਂ, ਇੱਕ ਗੱਲ ਹੋਰ ਵੀ ਹੈ ਤੁਹਾਡੇ ਭਾਈ, ਉਹ ਰੇਟ ਉਹਨਾਂ ਦਾ ਵੀ ਨਹੀਂ ਘੱਟ ਹੁੰਦਾ। ਦੇਖੋ, ਆਪਾਂ ਰੱਬ ਨੂੰ ਜਾਣ ਕੇ ਕਹਿਣਾ, ਜਿਹੜੀ ਫਰਮਾਇਸ਼ ਮੂਸ ਅਸੀਂ ਕਦੇ ਕਿਸੇ ਦੀ ਵੱਧ ਨਹੀਂ ਲਾਉਂਦੇ ਯਾਰ।
ਹਾਂ,
ਜਿੱਡਾ ਵਿੰਡੋ ਦਾ ਸਾਈਜ਼ ਉਹਨੇ ਉਹ ਲੈਣੇ ਆ, ਜਿੱਡਾ ਜਾਲੀ ਵਾਲੇ ਪੱਲੇ ਦਾ ਉਹ ਲੈਣੇ ਆਗੇ ਵੀਰੇ, ਹਨਾ?
ਅੱਛਾ ਅੱਛਾ।
ਇਹ ਚੀਜ਼ਾਂ ਮਗਰ ਫਰਕ।
ਤੇ ਆ ਪਾਲਿਸ਼ ਵਾਲਾ ਆ ਗਿਆ ਹਨਾ।
ਇਹ ਪਾਲਸ ਵਾਲਾ ਵੀਰੇ, ਇਹ ਸਾਗਵਾਨ ਦਾ ਦਰਵਾਜ਼ਾ ਹੈਗਾ।
ਅੱਛਾ, ਤੇ ਇਹਦਾ ਕੀ ਮੋਟਾ ਜਿਹਾ?
ਹਾਂ, ਇਹ 700 ਰੁਪਏ ਸਕੁਅਰ ਫੁੱਟ ਆ ਬਿਨਾਂ ਪਾਲਸ ਤੋਂ। ਜੇ ਕੋਈ ਪਾਲਸ ਪੂਲਸ ਕਰਵਾਉਣਾ ਚਾਹੁੰਦਾ, ਵਧੀਆ ਵੀਰੇ, ਆਪਣੇ ਕੋਲੇ ਪਾਲਸ ਵਾਲੇ ਬੰਦੇ ਵੀ ਅਵੇਲੇਬਲ ਨੇ ਹੁਣ, ਸਾਰਾ ਪੈਚੂ ਕਰਕੇ ਭੇਜ ਦਿਆਂਗੇ।
ਅੱਛਾ ਜੀ ਬਾਈ। ਅੱਛਾ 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 ਅੱਛਾ।
ਤਾਂ ਫਿਰ 1000 ਰੁਪਏ ਸਕੁਅਰ ਫੁੱਟ ਆ ਵੀਰੇ।
ਤੇ ਮਤਲਬ ਜਿਹੜਾ ਆਰਡਰ ਹੁੰਦਾ, ਮਤਲਬ ਕਿੱਡੇ ਕਿੱਡਾ ਭਲਵਾਨ, ਕਿੰਨਾ ਟਾਈਮ ਅਗਲਾ ਪਹਿਲਾਂ ਕਹੇ?
ਸਾਡੇ ਸਾਡੇ ਕੋਲੇ 20 ਤੋਂ 1 ਮਹੀਨੇ ਦੀ ਵੇਟਿੰਗ ਵੀਰੇ ਦੇਖੋ ਚੱਲਦੀ ਆ, 20 ਕੁ ਦਿਨ ਤਾਂ ਘੱਟ ਤੋਂ ਘੱਟ ਹੀ ਨੇ।
ਠੀਕ ਹੈ ਬਾਈ,
ਹਾਂ, 30, 35, 40 ਕੋਠੀਆਂ ਦਾ ਕੰਮ ਹਰ ਵੇਲੇ ਮੰਨ ਲਓ ਚੱਲਦੀ ਰਹਿੰਦਾ ਗਾ।
ਠੀਕ ਹੈ ਠੀਕ ਹੈ।
ਹਾਂਜੀ ਵੀਰੇ, ਇਹ 7 ਬਾਏ 3 ਦਾ 3350 ਰੁਪਈਆਂ ਦਾ ਵੀਰੇ।
ਤੇ ਆਹ ਦਰਵਾਜ਼ੇ ਦਾ ਸਾਈਜ਼ ਮੰਨ ਕੇ ਚੱਲਾਂ ਵੀ ਕੀ? ਅੱਛਾ,
ਹਾਂ, 160 ਰੁਪਏ ਸਕੁਅਰ ਫੁੱਟ ਆ ਵੀਰੇ। 10 ਸਾਲ ਦੀ ਗਾਰੰਟੀ ਹੈ ਬਿੱਲ ਤੇ।
ਠੀਕ।
ਕੋਈ ਵਿੰਗਾ ਹੋ ਜੇ, ਕੋਈ ਟੇਢਾ ਹੋ ਜੇ ਵੀਰੇ, ਬਦਲ ਕੇ ਦੇਵਾਂਗੇ। ਧੁੱਪ ਦੇ ਵਿੱਚ ਇਹਦੀ 10 ਦਿਨ ਦੀ ਗਾਰੰਟੀ ਵੀ ਨਹੀਂ ਹੈਗੀ ਵੀਰੇ, ਐਵੇਂ ਝੂਠ ਮਾਰੀ ਆ।
ਇੱਕ ਜਿਹੜਾ ਵਾਟਰਪ੍ਰੂਫ ਕਹਿੰਦੇ ਨੇ, ਉਹਦਾ ਵੀ ਫਰਕ ਹੁੰਦਾ ਕਿ ਐਵੇਂ ਕਹਿੰਦੇ ਨੇ?
ਹਾਂ, ਨਹੀਂ, ਇਹ ਵਾਟਰਪ੍ਰੂਫ ਹੀ ਆ, ਮੰਨ ਲਓ ਸੈਮੀ ਵਾਟਰਪ੍ਰੂਫ ਹੈ, ਇਹਦੇ ਵਿੱਚ ਬੂਰਾ ਬਾਰਾ ਡਬਲ ਕੋਰ ਆ ਇਹ ਦਰਵਾਜ਼ਾ।
ਅੱਛਾ ਅੱਛਾ।
ਹਾਂ, ਧੁੱਪ ਦੇ ਵਿੱਚ ਮੈਕੇ ਡੋਰ ਦੀ ਅਸੀਂ ਗਾਰੰਟੀ ਨਹੀਂ ਦਿੰਦੇ ਵੀਰੇ, ਕੋਈ ਰੰਗ ਉੱਡ ਜਾਂਦਾ ਵੀਰੇ ਟਾਈਮ ਪਾ ਕੇ।
ਤੇ ਇਹ ਮੰਨ ਕੇ ਚੱਲੋ ਮੈਂ ਤੁਹਾਡੇ ਨਾਲ ਫਿਕਸ ਕਰ ਲਿਆ ਵੀ ਆਹ ਮੈਨੂੰ ਦਰਵਾਜ਼ਾ ਦੇ, ਇਹ ਬੰਦੇ ਤੁਹਾਡੇ ਲਾ ਕੇ ਆਉਣਗੇ?
ਹਾਂ, ਬੰਦੇ ਲਾ ਕੇ ਹੁੰਦਾ, ਉਹਦਾ ਐਕਸਟਰਾ ਹੁੰਦਾ ਚਾਰਜ।
ਅੱਛਾ, ਉਹਦਾ ਐਕਸਟਰਾ ਚਾਰਜ ਆ।
ਹਾਂ, ਮੰਨ ਲਓ ਜਿਵੇਂ ਆਹ ਟਾਹਲੀ ਆ ਗਈ ਵੀਰੇ, ਹੁਣ HDH ਮਾਰ ਤੇ ਲੱਗਿਆ ਹੋਇਆ ਵੀਰੇ ਆਹ ਸਮਰੀਕਾ।
ਅੱਛਾ ਅੱਛਾ।
ਹਾਂ, ਇਹਦੀ ਲਾਈਫ ਟਾਈਮ ਦੀ ਗਾਰੰਟੀ ਕੁਝ ਵੀ, ਇਹਨੂੰ ਸਿਉਂਕ ਵਜੇ ਤਾਂ ਵੀ ਗਾਰੰਟੀ ਹੈ ਵੀਰੇ। ਉਹਦੀ 10 ਸਾਲ ਦੀ ਗਾਰੰਟੀ ਹੈ ਵੀਰੇ।
ਇਹਦੀ ਲਾਈਫ ਟਾਈਮ ਆ। ਇਹ 'ਚ ਕੀ ਫਰਕ ਆ?
ਹਾਂ, ਇੱਕ ਇਹ ਵੀਰੇ ਮੰਨ ਲਓ ਇੱਕ ਬੋਰਡ ਹੈਗਾ, ਕੰਪਨੀ ਬਣਾਉਂਦੇ ਐਕਸ਼ਨ ਤੈਸਾ ਕੰਪਨੀ ਹੁੰਦਾ, ਆਪਣੇ ਕੋਲ ਸ਼ੋਰੂਮ ਬਣਿਆ ਹੋਇਆ, ਉੱਪਰ ਦਿਖਾਵਾਂਗੇ ਤੁਹਾਨੂੰ।
ਅੱਛਾ, ਹਾਂਜੀ ਬਾਈ।
ਹਾਂ, ਇਹ ਉਹ ਕੰਪਨੀ ਦਾ ਬੋਰਡ ਲੱਗਿਆ ਹੋਇਆ। ਮੰਨ ਲਓ ਇਹਨੂੰ ਕੋਈ ਨਾ ਕੋਈ ਪਾਣੀ ਪੂਣੀ ਦਾ ਕੋਈ ਅਸਰ ਨਹੀਂ ਕਿਸੇ ਚੀਜ਼ ਦਾ। ਟਾਹਲੀ ਹੈਗੀ ਆ ਵੀਰੇ, ਟਾਹਲੀ ਹੈਗਾ ਆਪਣੇ ਕੋਲ 800 ਰੁਪਏ ਸਕੁਅਰ ਫੁੱਟ ਹੈਗੀ ਆ। ਦੇਖੋ, ਵਧੀਆ ਨਹਿਰੀ ਟਾਹਲੀ ਹੈਗੀ।
ਅੱਛਾ, ਤੇ ਇਹ ਜਿਹੜੇ ਮਤਲਬ ਫਰੰਟ ਤੇ ਜਿਹੜੇ ਸ਼ੀਸ਼ਾ ਜਾਲੀ ਵਾਲੇ ਦੇਖ ਰਿਹਾ, ਜਾਲੀ ਵਾਲੇ ਵੀ ਪੱਲੇ ਟੋਟਲ ਜਿਹੜਾ ਜਿਹੜਾ ਕੋਠੀ।
ਜਾਲੀ ਵਾਲੇ ਪਤਾ ਕੀ ਆ, ਵਿੱਚ ਲੋਕ ਜ਼ਿਆਦਾ ਹੁਣ ਕੈਲ ਕੋਲ ਮਗਰ ਪੈ ਗਏ, ਸਸਤੀ ਚੀਜ਼ ਮਗਰ 170, 100, ਮੰਨ ਲਓ ਵੀ 200, 220, 200 ਆਪਣੇ ਕੋਲ ਵੀ ਹੈਗੀ, ਆਪਾਂ ਵੀ 220 ਰੁਪਏ ਬਣਾਉਣਾ। ਪਰ ਇਹ ਕੈਲ ਜਿਹੜੀ ਲੱਕੜਾ ਜਾਲੀ ਵਾਲੀ ਕਦੇ ਵਾਸਤੇ ਬਾਹਲੀ ਕੈਲ ਨਾ ਲਾਓ, ਕਦੇ ਗੰਢ ਗੁੰਢ ਨਿਕਲਦਾ ਡਰ ਰਹਿੰਦਾ। ਫਿਰ ਜਦੋਂ ਵੀਰੇ ਕੋਈ ਧੁੱਪ ਆਉਂਦੀ ਆ ਤਾਂ ਸੁੱਕ ਜਾਂਦੇ ਨੇ, ਜਦੋਂ ਸਾਹ ਮੀਂਹ ਮੂੰਹ ਪੈਂਦਾ ਤਾਂ ਥੱਲੇ ਘਿਸਰ ਕੇ ਚੱਲਣ ਲੱਗ ਜਾਂਦੇ ਨੇ।
ਹਾਂ, ਇੱਕ ਜਗਸੇ ਇੱਕ ਗੱਲ ਨੋਟ ਹੋਰ ਕਰਨ ਵਾਲੀ ਆ, ਵਿਚਲੇ ਦਰਵਾਜ਼ੇ ਤਾਂ ਅਕਸਰ ਲਾ ਦਿੰਦਾ ਹਨਾ, ਮਤਲਬ ਬਾਹਰਲੇ ਦਰਵਾਜ਼ੇ ਕਈ ਵਾਰ ਵਿੱਚ ਛੱਡੇ ਪਏ ਹੁੰਦੇ ਨੇ ਵੀ ਚੱਲ ਕੋਈ ਨਾ ਫੇਰ ਲਵਾ ਲਾ, ਉਹ ਜਦੋਂ ਫੇਰ ਰਹਿ ਗਈ ਤਾਂ ਫੇਰ ਹੀ ਰਹਿ ਜਾਂਦੀ ਆ ਹਨਾ।
ਉਹ ਚੀਜ਼ਾਂ ਦੀ ਫਿਰ ਨੁਕਸਾਨ ਹੀ ਆ ਬਾਹਲੀ ਸਾਟ। ਦੇਖ, ਹਾਂ, ਇਹ ਦਰਵਾਜ਼ੇ
ਹਾਂ, ਤੇ ਜੇ ਕਿ ਕਈ ਵਾਰ ਮਤਲਬ ਉਹਨਾਂ ਮਤਲਬ ਘਰਾਂ ਨੂੰ ਲੋੜ ਹੋਵੇ, ਆਪਣੇ ਬਣੇ ਪਏ ਹੁੰਦੇ ਨੇ ਇਸ ਤਰ੍ਹਾਂ ਦੇ?
ਨਹੀਂ ਬਣਿਆ ਕੋਈ ਨਹੀਂ ਹੁੰਦਾ, ਸਾਰਾ ਸਾਈਜ਼ ਤੇ ਬਣਾ ਕੇ ਦਿੰਦੇ ਆ ਵੀ।
ਅੱਛਾ, ਸਾਈਜ਼ ਤੇ ਬਣੂਗਾ ਆਪਣੇ ਨਾਲ,
ਹਾਂ, ਜੇ ਕੋਈ ਐਮਰਜੈਂਸੀ ਕਈ ਵਾਰੀ ਕੋਈ ਦਰਵਾਜ਼ਾ ਮੁੜ ਮੁੜ ਆਉਂਦਾ ਜਾਂ ਕੋਈ ਸਾਈਜ਼ ਤੋਂ ਛੋਟਾ ਵੱਡਾ ਰਹਿੰਦਾ, ਐਂ ਤਾਂ ਪਿਆ ਹੁੰਦਾ 150 ਦਰਵਾਜ਼ਾ ਆਪਣੇ ਕੋਲ ਸਟਾਕ 'ਚ।
ਇੱਕ ਵਾਰੀ ਆਪਣੇ ਨਾਲ ਕਨੈਕਟ ਕਰ ਲੇ ਬੰਦਾ।
ਹਾਂ, ਉਹ ਕੰਟੈਕਟ ਕਰ ਲੈ।
ਕਿਵੇਂ?
ਜਿਵੇਂ ਆਹ ਦੇਖਾ, ਪਾਲਸ ਵਾਲੇ ਦਰਵਾਜ਼ੇ ਨੇ ਮੋਰਿੰਡੇ ਦਾ ਬਣਿਆ ਹੋਇਆ ਵੀਰੇ। ਇਹ ਵੀ ਮੁੰਡਾ ਕੋਈ ਕੈਨੇਡਾ ਤੋਂ ਤੇ ਆਪਣਾ ਦੋਸਤ ਉਹਦੇ ਬਣਾਏ ਨੇ, 12 13 ਦਰਵਾਜ਼ੇ ਸੀਗੇ।
ਅੱਛਾ ਜੀ।
ਹਾਂ, ਇਹ ਦਰਵਾਜ਼ਾ ਸਾਰੇ 500 ਰੁਪਏ ਸਕੁਅਰ ਫੁੱਟ ਆ, ਵਿਦ ਪਾਲਸ ਆ ਗਈ।
ਜੀ।
ਹਾਂ, ਪ੍ਰੀਮੀਅਮ ਕੁਆਲਿਟੀ ਦੀ ਪਾਲਸ ਕਰੀ ਆ, ਇਟਾਲੀਅਨ ਪਾਲਸ ਕਰੀ ਵੀ ਹੈਗੀ।
ਜੀ।
ਹਾਂ,
ਤੇ ਕੈ ਕੁ ਕੋਡਾਂ ਦਾ ਹੁੰਦਾ ਹੈ ਕਿ ਉਹਦਾ ਕੋਡ ਦਾ ਵੀ ਹਿਸਾਬ ਕਿਤਾਬ ਫਿਰ ਬਣ ਜਾਂਦਾ ਹੋਰ ਜਾ, ਜੇ ਮੰਨ ਕੇ ਚੱਲਾ ਇਹਦੇ ਕੈ ਕੋਡ ਵੱਜੇ ਆ ਤੁਹਾਡੇ
ਕਿਵੇਂ ਇਹਦੇ ਆਪਣੇ ਪਾਲਸ ਨੇ?
ਪਾਲਿਸ਼ ਵਾਲੇ ਜੀ?
ਆ ਉਹ ਪਾਲਸ ਵਾਲਿਆਂ ਨੂੰ ਪਤਾ ਗਾ, ਜਿਹੜੇ ਮੁੰਡੇ ਆਪਣੇ ਜਿਹੜੇ ਪਾਲਸ ਕਰਦੇ ਆ।
ਅੱਛਾ, ਉਹਨਾਂ ਨੂੰ ਉਹਦਾ ਉਹ ਜਿਹਾ ਬਜਟ ਵਧ
ਪਰ ਆਇਆ ਵੀ ਇਹਦੀ ਗਾਰੰਟੀ ਹੈਗੀ ਆ 20 ਸਾਲ, ਮਤਲਬ ਖਰਾਬ ਨਹੀਂ ਹੁੰਦੀ ਅੰਦਰ।
ਬਜਟ ਵੀ ਵਧ ਜਾਂਦਾ ਉਹ ਪਾਲਿਸ਼ ਦੇ ਹਿਸਾਬ ਨਾਲ।
ਹਾਂ, ਬਜਟ ਵਧੀਆ, ਚੀਜ਼ਾਂ ਵਧੀਆ। ਹਾਂ, ਹਰੇਕ ਬੰਦੇ ਨੂੰ ਮੰਨ ਲਓ ਵੀ ਚੀਜ਼ ਜਿਹੜੇ ਕਰਦੇ ਨੇ, ਆਪਾਂ ਕਦੇ ਕਿਹਾ ਨਹੀਂਗਾ ਵੀ ਵਧੀਆ ਬਣਾਓ ਯਾਰ, ਜੋ ਵੀ ਬਣਾਉਣਾ।
ਜੀ।
ਹਾਂ, ਉਹ ਅਲੱਗ ਹੁੰਦੇ ਨੇ ਕੁੰਡੇ ਕਬਜੇ।
ਤੇ ਕੁੰਡੇ ਕਬਜੇ ਲਾ ਕੇ ਦੇਣੇ ਹੁੰਦੇ ਆਪਾਂ ਨਾਲ? ਅੱਛਾ, ਉਹ ਅਲੱਗ ਹੁੰਦੇ ਆ। ਤੇ ਇੱਥੋਂ ਮਤਲਬ ਜਿਹੜਾ ਤੁਸੀਂ ਜਨਮ ਮੰਨ ਕੇ ਚਲੋ ਮੇਰੇ ਪਿੰਡ ਜਾਣਾ ਤੁਸੀਂ 20 ਕਿਲੋਮੀਟਰ ਜਾਣਾ, ਉਹਦਾ ਆਉਣ ਜਾਣ ਦਾ ਮਤਲਬ ਗਾਹਕ ਸਿਰ ਤੇ ਹੋਊਗਾ, ਵਿੱਚ ਹੀ ਹੋ ਜਾਂਦਾ?
ਹਾਂਜੀ ਹਾਂਜੀ। ਦੇਖੋ, ਜਿਹੜਾ ਤਾਂ ਦਰਵਾਜ਼ੇ ਲੈ ਕੇ ਜਾਣੇ ਜਾਂ ਲੈ ਕੇ ਆਉਣਾ, ਉਹ ਤਾਂ ਗਾਹਕ ਦੇ ਹੁੰਦਾ। ਜਿਵੇਂ ਕੋਈ ਨਾਪ ਲਿਆਉਣਾ, ਉਹਦਾ ਕੋਈ ਰੁਪਈਆ ਨਹੀਂ ਹੈਗਾ ਸਾਡਾ, ਉਹ ਫ੍ਰੀ ਹੈਗਾ।
ਅੱਛਾ, ਨਾਪ ਦਾ ਕੋਈ ਨਹੀਂ, ਮਤਲਬ ਜਦੋਂ ਮਤਲਬ ਆਪਾਂ ਪਹੁੰਚ ਕਰਨੀ ਆ ਉੱਥੇ ਸਮਾਨ ਦੀ, ਉਹਦਾ ਆਪਾਂ ਨੂੰ ਕਰਨਾ ਪਊ।
ਹਾਂ, ਹਾਂਜੀ ਹਾਂਜੀ। ਅਸੀਂ ਕਈ ਵਾਰੀ ਹੁਣ ਕਹਿਣ ਲੱਗੇ, ਪਤਾ ਕੀ ਆ, ਹੁਣ ਅਗਲਾ ਮੰਨ ਲਓ ਵੀ ਆਪਣੇ ਦਰਵਾਜ਼ੇ ਸਾਰੇ ਪੂਰੇ ਪੰਜਾਬ 'ਚ, ਦਿੱਲੀ ਵੀ ਜਾਂਦੇ ਆ, ਹਰਿਆਣੇ ਵੀ ਜਾਂਦਾ, ਰਾਜਸਥਾਨ ਵੀ ਜਾਂਦੇ ਆ।
ਹਾਂਜੀ
ਕਈ ਵਾਰੀ ਅਗਲਾ ਕਹਿੰਦਾ ਵੀ ਨਾਪ ਲੈ ਜਾਓ, ਅਸੀਂ ਫੇਰ ਆਵਾਂਗੇ।
ਹਾਂਜੀ,
ਉਦੋਂ ਫਿਰ ਅਸੀਂ ਕਹਿਤਾ ਵੀ ਅਸੀਂ 1000 2000 ਰੁਪਏ ਵੀਰੇ ਲਵਾਂਗੇ, ਜਦੋਂ ਸਾਡੇ ਕੋਲ ਤੁਹਾਡਾ ਆਰਡਰ ਆ ਗਿਆ ਅਸੀਂ ਘਟਾ ਦਾਂਗੇ ਵਿੱਚੋਂ।
ਘਟਾ ਦਾਂਗੇ।
ਹਾਂ, ਨਹੀਂ ਤੁਹਾਨੂੰ ਪਤਾ ਵਾਲਾ ਬੰਦਾ ਮਿਸਤਰੀ 1200-1300 ਰੁਪਏ ਦਿਹਾੜੀ ਅਗਲਾ ਵਧੀਆ ਮਿਸਤਰੀ ਤਾਂ ਮਗਰ ਕੋਈ ਫਿੱਟ ਨਹੀਂ।
ਤੇ ਆਹ ਬਹੁਤ ਸੋਹਣਾ ਦਰਵਾਜ਼ਾ ਪਿਆ ਬਾਈ।
ਹਾਂ, ਇਹ HDHMR ਦਾ ਦਰਵਾਜ਼ਾ ਜੀ, HDHMR ਦਾ ਦਰਵਾਜ਼ਾ ਹੈ।
ਅੱਛਾ, HD HDMR।
ਹਾਂ, ਇਹਦੇ ਪਾਲਸ ਪੂਲਸ ਕਰਕੇ 450 ਰੁਪਏ ਸਕੁਅਰ ਫੁੱਟ ਆ।
ਹਾਂ, ਇਹਦਾ ਕੀ? ਅੱਛਾ,
ਹਾਂ, ਇਹਦੀ ਫੁੱਲ ਗਾਰੰਟੀ ਹੈ ਲਾਈਫ ਟਾਈਮ ਦੀ। ਪਹਿਲਾਂ ਇਹਦੀ ਫਿਲਮ ਜੀ ਇਹਦੇ ਲਾਉਂਦੇ ਸੀ, ਫਿਲਮ ਜੀ ਹੁਣ ਲਾਉਣੋਂ ਹਟ ਗਏ, ਉਹ ਲੈ ਜਾਂਦੀ ਵੀਰੇ, ਲਾਂਭੇ ਵਾਲਾ ਕੰਮ ਹੋਇਆ ਇੱਕ ਦੋ ਥਾਵੇਂ।
ਇਹ ਕਿੰਨੇ ਟਾਈਮ? ਤੇ ਇਹ ਤੇ ਪਾਣੀ ਪੂਣੀ ਦਾ ਬਾਈ ਕੋਈ
ਨਾ, ਇਹਦੇ ਪਾਣੀ ਪੂਣੀ ਦਾ ਕੋਈ ਅਸਰ ਨਹੀਂ ਹੈਗਾ ਵੀਰੇ।
ਇਹ ਆਪਾਂ ਮਤਲਬ ਜਦੋਂ ਆਪਾਂ ਕੋਠੀ ਦੇ ਜਮਾ ਫਰੰਟ ਤੇ ਲਾਏ, ਪਾਣੀ ਪੂਣੀ ਦਾ ਕੋਈ ਦਿੱਕਤ ਨਹੀਂ?
ਨਹੀਂ, ਕੋਈ ਨਹੀਂ ਕੋਈ।
ਲਓ ਜੀ ਮਿੱਤਰੋ, ਬਹੁਤ ਸੋਹਣਾ ਦਰਵਾਜ਼ਾ।
ਹਾਂ
ਬਾਈ ਜਗਸੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਿੰਡ ਕਾਲੇ ਕੇ ਆ, ਜਦੋਂ ਮਰਜ਼ੀ ਕਨੈਕਟ ਕਰ ਲਿਓ। ਬਾਈ ਕੋਲ ਬਹੁਤ ਸਾਰਾ ਮਾਲ ਆਪ ਹੀ ਮਤਲਬ ਮਾਲ ਤਿਆਰ ਕਰਦੇ ਨੇ, ਮੈਨੂਫੈਕਚਰਿੰਗ ਆਪਣੀ ਹੈ ਇਹਨਾਂ ਦੇ ਬਾਈ ਹੋਰਾਂ ਦੀ।
ਹਾਂ, ਦੂਜੀ ਗੱਲ ਇਹ ਵੀਰੇ, ਸਾਡਾ ਮੰਨ ਲਓ ਵੀ ਇਹ ਨਹੀਂ ਕਹਿੰਦੇ ਹੁੰਦੇ, ਸਾਡਾ ਤਾਂ ਇਹ ਹੁੰਦਾ ਵੀ ਮੰਨ ਲਓ ਹਰੇਕ ਲਗਭਗ ਸਾਰੇ ਪਿੰਡਾਂ 'ਚ ਹੀ ਵਗ ਗਿਆ, ਅਸੀਂ ਅਗਲੇ ਨੂੰ ਨੰਬਰ ਦੇ ਦੇਣਾ ਪੰਜ ਸੱਤ ਕੋਠੀਆਂ ਵਾਲਿਆਂ ਦੇ ਨੰਬਰ।
ਹਾਂਜੀ
ਸਾਡਾ ਮੇਰਾ ਸੁਭਾਅ ਹੀ ਆ, ਮੈਂ ਕਹਿੰਦਾ ਵੀ ਯਾਰ ਪਹਿਲਾਂ ਤੁਸੀਂ ਦੇਖ ਕੇ ਆਓ, ਫੇਰ ਸਾਡੇ ਕੋਲੇ ਆਇਓ ਨਾ।
ਜੀ ਹਾਂਜੀ
ਹਾਂ, ਨਹੀਂ ਅਗਲਾ ਕਿਹੜਾ ਕਹਿੰਦਾ, ਅਗਲਾ ਕੋਈ ਨੰਬਰ ਨਹੀਂ ਦਿੰਦਾ ਸਾਤੋਂ, ਚਾਹੇ 20 ਬੰਦਿਆਂ ਦੇ ਨੰਬਰ ਲੈ ਲਓ ਨੇੜੇ ਤੇੜੇ ਦੇ ਏਰੀਏ ਦੇ।
ਹਾਂਜੀ।
ਹਾਂ,
ਆਹ ਮਾੜਾ 2 ਮਿੰਟ ਬੰਦ ਕਰ ਲਿਓ ਬਾਈ ਬਣ ਕੇ। ਲੈ ਵੀ ਮਿੱਤਰੋ, ਆਹ ਦੇਖੋ ਬਾਈਆਂ ਲਵੇ ਆਪਣੀ ਮੈਨੂਫੈਕਚਰ ਆਪਾਂ ਕੇ ਪਹਿਲਾਂ ਹੀ ਗਈ ਆ ਨਾ ਵੀ।
ਤੁਸੀਂ ਅੰਦਰ ਕਿਉਂ ਜਾਈ ਜਾਂਦੇ ਹੋ? ਲੈਣੀ ਤਾਂ ਤੁਹਾਡੀ ਹੈਗੀ ਵੀਡੀਓ।
ਠੀਕ ਹੈ, ਕੋਈ ਗੱਲ ਨਹੀਂ। ਤੇ ਆਹ ਦੇਖੋ ਮਾਲ ਤਿਆਰ ਹੋਈ ਜਾਂਦਾ, ਜਿਹੋ ਜਿਹਾ ਵੀ ਆਪਾਂ ਨੂੰ ਚਾਹੀਦਾ ਤਾਂ ਡਿਮਾਂਡ ਤੁਹਾਡੀ ਡਿਮਾਂਡ ਆ ਬਾਈ, ਉਹੋ ਜਿਹੇ ਸਾਈਜ਼ ਦਾ ਹੋ ਜਾਊਗਾ, ਹਨਾ ਬਾਈ?
ਹਾਂ ਹਾਂ, ਮਾਲ ਜਿਹੋ ਜਿਹਾ ਮਰਜ਼ੀ ਹੋਵੇ ਮੰਨ ਲਓ। ਮਾਲ ਅਸੀਂ ਜ਼ਿਆਦਾ ਬਸ ਆਹ ਮੋਰਿੰਡੇ ਮਰੁੰਡੇ ਦੇ ਵਿੱਚ ਜ਼ਿਆਦਾ ਡੀਲ ਕਰਦੇ ਹੈਗੇ।
ਠੀਕ ਆ ਬਾਈ।
ਹਾਂ, ਮੋਰਿੰਡੇ ਹੋ ਗਈ, ਗੋਲਡਨ ਚਾਂਪ ਹੋ ਗਈ, ਜੰਮੂ ਕੈਲ ਹੋ ਗਈ। ਹਾਂ,
ਬਾਕੀ ਇਹ ਨਹੀਂ ਹੈਗਾ ਵੀ ਬੰਦਾ ਮਤਲਬ ਕਿੰਨੇ ਟਾਈਮ ਪਹਿਲਾਂ ਤੁਹਾਡੇ ਨਾਲ ਕੰਟੈਕਟ ਕਰੇ ਵੀ ਸਾਨੂੰ ਮਾਲ ਇੰਨਾ ਚਾਹੀਦਾ?
ਬਸ ਉਹਨੂੰ ਕਹਿੰਦਾ 20 ਕੁ ਦਿਨ ਦੀ ਵੇਟਿੰਗ ਦਾ ਵੀਰੇ ਚੱਲੀ ਜਾਂਦੀ ਰਹਿੰਦੀ ਹੈਗੀ।
ਅੱਛਾ,
ਹਾਂ, ਨਾਲ ਉਹਦੇ ਇੱਧਰ ਬਣੀ ਜਾਂਦੇ ਨੇ ਦਰਵਾਜ਼ੇ।
ਤੇ ਆਹ ਮਸ਼ੀਨ ਦਾ ਹੀ ਕੰਮ ਆ ਬਾਈ?
ਇਹ ਮਸ਼ੀਨ ਵੀਰੇ ਮੰਨ ਲਓ ਵੀ ਇਹ ਅਮਰੀਕਾ ਚ ਪਕਾਉਂਦੀ ਹੈਗੀ ਇਹ।
ਅੱਛਾ, ਯਾਰ ਹੀਟ ਹੀ ਬਹੁਤ ਆ ਉਰੇ ਤੱਕ ਸੇਕਣ ਲੱਗੇ।
ਇਹ ਕੰਪਰੈਸਰ ਮਸ਼ੀਨ ਆ, ਹੀਟ ਆ, ਪ੍ਰੈਸ ਆ, ਉਹ 209 ਮੰਨ ਲਓ ਹੋਈ ਪਿਆ ਗਰਮ ਇਹ।
ਅੱਛਾ, ਟੈਂਪਰੇਚਰ 209 ਤੇ ਵਗ ਗਿਆ।
ਹਾਂ, 209 ਹੋਇਆ ਪਿਆ, 209 ਤੇ ਕਿੰਨਾ ਹੁੰਦਾਗਾ ਟੈਂਪਰੇਚਰ ਇਹਦਾ?
ਅੱਛਾ, ਇਹ ਇਹਨੇ ਚ ਪੈਣਾ ਇਹਨੂੰ।
ਹਾਂ, ਇਹਦੇ ਚ ਨਾ ਬਹੁਤ ਗਰਮ, ਹੱਥ ਨਹੀਂ ਲੱਗਦਾ, ਦੇਖੋ ਬਹੁਤ ਜ਼ਿਆਦਾ।
ਸਹੀ ਗੱਲ ਆ।
ਹਜੇ ਤਾਂ ਬਾਹਰ ਪਿਆ ਹੈਗਾ ਦਰਵਾਜ਼ਾ, ਇਹਦੀ ਕਰਾਮਾਤੀ ਆ ਤੇ ਅੱਧੇ ਘੰਟੇ ਬਾਅਦ ਦਰਵਾਜ਼ਾ ਲਾ ਦਿਓ।
ਤੇ ਆਹ ਮਤਲਬ ਉਹ ਕਰਨ।
ਇਹ ਡਿਜ਼ਾਈਨ ਵਾਲੀ ਆ ਵੀਰੇ।
ਅੱਛਾ, ਮਸ਼ੀਨ ਦਾ ਹੀ ਕੰਮ ਆ ਫਿਰ।
ਇਹ ਵੀਰੇ ਡਿਜ਼ਾਈਨਿੰਗ ਵਾਲੀ ਮਸ਼ੀਨ ਆ, ਡਿਜ਼ਾਈਨ ਕਰਦੀ ਆ ਵੀਰੇ ਇਹ।
ਅੱਛਾ, ਡਿਜ਼ਾਈਨ ਆਪਾਂ ਨੂੰ ਬਾਹਰੋਂ ਕਿਤੇ ਕਰਾਉਣ ਦੀ ਲੋੜ ਨਹੀਂ ਹੁੰਦੀ।
ਹਾਂ, ਨਾ ਨਾ, ਮੈਡਮ ਤਾਈਵਾਨ ਦੀ ਮਸ਼ੀਨ ਆ, ਬਹੁਤ ਮਹਿੰਗੀ ਮਸ਼ੀਨ ਆ ਵੀਰੇ ਹਨਾ।
ਅੱਛਾ,
ਹਾਂ, ਇਹ ਮੰਨ ਲਓ ਹੁਣ ਉਧਰੋਂ ਮਸ਼ੀਨ ਚੱਲੀ ਜਾਂਦੀ ਹੈਗੀ, ਉਹਦੇ ਕਰਕੇ ਹੁਣ ਇਹ ਬੰਦ ਆ ਗਈ।
ਹਾਂ,
ਜਦੋਂ ਇਹ ਚੱਲ ਪਈ ਤਾਂ ਉਹ ਮੰਨ ਲਓ ਵੀ ਹੁੰਦੀ ਹੈ, ਦੋਨੇ ਇਕੱਠੇ ਨਹੀਂ ਚਲਾਉਂਦੇ ਕਿਉਂ ਬਹੁਤ ਜ਼ਿਆਦਾ ਲੋਡ ਆ ਇਹਨਾਂ ਦੋਨਾਂ ਮਸ਼ੀਨਾਂ ਦਾ।
ਦੋਨੇ ਇਕੱਠੇ ਨਹੀਂ ਚੱਲਦੇ। ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਬੱਲੇ ਬਾਈ। ਲਓ ਵੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ। ਬਹੁਤ ਸੋਹਣਾ ਕੰਮ ਆ, ਸੁਚੱਜਾ ਕੰਮ ਆ। ਪਿੰਡ ਕਾਲੇ ਕੇ ਲਾਜ਼ਮੀ ਪਹੁੰਚਿਓ ਜਿਹੜੇ ਭਰਾਵਾਂ ਨੂੰ ਲੋੜ ਆ ਜੀ।
ਅਸਲ ਸ਼ੋਰੂਮ ਦਿਖਾਉਣਾ ਉੱਪਰ ਜਾ ਕੇ, ਸਾਡੇ ਡੇਰਾ ਹੈਗਾ।
ਹਾਂ, ਅੱਛਾ ਉਧਰ। ਅੱਛਾ, ਆਹ ਆਪਣਾ ਮਤਲਬ ਸਾਰਾ ਕੁੰਡੇ ਕਬਜ਼ੇ ਵਾਲਾ ਆ ਗਿਆ ਬਾਈ।
ਇਹ ਕੁੰਡੇ ਕਬਜ਼ੇ ਦੇ ਅੰਦਰ ਆਪਣਾ ਬਣਿਆ ਹੋਇਆ ਸ਼ੋਰੂਮ।
ਉਰੋਂ ਮਤਲਬ ਰੈਡੀ ਹੋ ਕੇ ਪਹੁੰਚ ਕਰਨੀ ਜਦੋਂ।
ਹਾਂ, ਫਿਰ ਅਸੀਂ ਕੱਪ ਬੋਰਡ ਕਿਚਨ ਜਿੰਨਾ ਕੰਮ ਆ ਬੰਦੇ ਦਾ 99% ਇੱਥੋਂ ਬਣਾ ਕੇ ਲੈ ਕੇ ਜਾਂਦੇ ਆ, ਨਾਲ ਹੀ ਆਪਣੇ ਬਣੀ ਜਾਂਦੇ ਆ ਵਰਕਸ਼ਾਪ ਨਾਲ ਹੀ ਇਹਦੇ।
ਹੂੰ। ਅੱਛਾ ਬਾਈ। ਹੂੰ।
ਹੁਣ ਬਠਿੰਡੇ ਲਾਉਣ ਗਏ ਹੋਏ ਨੇ ਬੰਦੇ ਬਣਾ ਕੇ, ਮੰਨ ਲਓ ਜਦੋਂ ਇੱਕ ਬੰਦੇ ਦੀ ਬਣ ਗਈ ਤਾਂ ਉਹਦੀ ਫਿੱਟ ਕਰ ਖਾਣੇ ਆ।
ਅੱਛਾ, ਠੀਕ ਹੈ। ਇਸ ਤਰ੍ਹਾਂ ਸਾਰਾ ਮਾਲ ਮਤਲਬ ਆਪਾਂ ਨੂੰ ਇੱਕ।
ਹਾਂ ਹਾਂ, ਆਪਾਂ ਅਗਲੇ ਦੇ ਘਰੇ ਇੱਕ ਪੇਚ ਵੀ ਨਹੀਂ ਲੈਂਦੇ, ਇੱਕ ਮੇਖ ਵੀ ਨਹੀਂ ਲੈਂਦੇ, ਜਿਵੇਂ ਕਹਿੰਦੇ ਹੁੰਦੇ ਆ, ਆਪਾਂ ਸਾਰਾ ਇੱਥੇ ਬਣਾ ਕੇ ਤੋਰ ਦਿਆਂਗੇ।
ਠੀਕ ਹੈ ਜੀ।
ਹਾਂ, ਵੀ ਜਿਹੜਾ ਜਿਹੋ ਜਿਹਾ ਕੋਈ ਬੰਦੇ ਨੂੰ ਪਸੰਦ ਆ, ਆਪਣੇ ਕੋਲ ਐਕਸਾ ਟੈਸ ਉਹਨਾਂ ਦਾ, ਐਕਸ਼ਨ ਟੈਸ ਦਾ ਆਪਦਾ ਮੰਨ ਲਓ ਵੀ ਲੈਤਾ ਪਿਆ ਗਾ।
ਅੱਛਾ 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 ਅੱਛਾ।
ਹਾਂ
ਲਓ ਵੀ ਆਹ ਦੇਖੋ ਮਿੱਤਰੋ, ਘੈਂਟ ਚੀਜ਼ਾਂ ਨੇ ਟ੍ਰੈਂਡ ਦੇ ਹਿਸਾਬ ਦੀਆਂ।
ਹਾਂ, ਟ੍ਰੈਂਡ ਦੇ ਹਿਸਾਬ ਨਾਲ ਚੱਲੀ ਜਾਂਦੇ ਨੇ ਵੀਰੇ।
ਹਾਂ, ਬਹੁਤ ਸੋਹਣੀਆਂ ਚੀਜ਼ਾਂ ਬਾਈ।
ਹਾਂ,
ਜੇ ਕਿਸੇ ਮੇਰੇ ਭਰਾ ਨੇ ਘਰ ਤਿਆਰ ਕਰਾਉਣਾ, ਇੱਕ ਵਾਰੀ ਜ਼ਰੂਰ ਕੰਟੈਕਟ ਕਰਿਓ, ਰਾਏ ਲੈ ਲਿਓ, ਕਰਾ ਜਿੱਥੋਂ ਮਰਜ਼ੀ ਲਿਓ।
ਨਹੀਂ ਨਹੀਂ, ਕਰਾ ਜਿੱਥੋਂ ਮਰਜ਼ੀ ਲਓ, ਟਰਾਈ ਜ਼ਰੂਰ ਮਾਰਨੀ ਚਾਹੀਦੀ ਆ।
ਹਾਂ, ਰਾਏ ਲੈ ਲਿਓ। ਹਾਂ,
ਹੂੰ।
ਵੀ ਇੱਕ ਵਾਰੀ ਬਾਈ ਫੋਨ ਕਰਨ ਦਾ ਕੋਈ ਉਹ ਨਹੀਂ ਨਾ ਕਿ ਕਈ ਵਾਰੀ ਆਖਦੇ ਤਾਂ ਨਹੀਂ ਵੀ ਫਾਲਤੂ ਫੋਨ ਆਈ ਜਾਂਦਾ।
ਨਾ ਨਾ, ਸਾਡਾ ਕਾਰੋਬਾਰ ਆ ਫੋਨ ਤੇ ਵੀਰੇ, ਆਪਾਂ ਕਿਉਂ ਰੱਖਾਂਗੇ, ਕਸਟਮਰ ਹੀ ਫੋਨ ਤੇ ਨੇਗੇ।
ਹਾਂ, ਬਿਲਕੁਲ ਜੀ।
ਹਾਂ,
ਲਓ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ, ਜਿਉਂਦੇ ਵਸਦੇ ਰਹੋ। ਧੰਨਵਾਦ ਜੀ।
ਧੰਨਵਾਦ ਜੀ।